ਡਿਜੀਟਲੀ ਪੇਮੈਂਟ ਕਰਨ ਦੇ ਲਈ ਹਰ ਕੋਈ UPI apps ਦੀ ਵਰਤੋਂ ਕਰਦਾ ਹੈ, ਪਰ UPI ਨਿਯਮਾਂ ਦੇ ਵਿੱਚ ਕੁਝ ਬਦਲਾਵ ਹੋਣ ਜਾ ਰਹੇ ਨੇ। National Payments Corporation of India ਨੇ 1 ਅਗਸਤ ਤੋਂ UPI ਦੇ ਵਿੱਚ ਕੁਝ ਬਦਲਾਵ ਕਰਨ ਦੇ ਨਿਯਮ ਦੱਸੇ ਨੇ। ਦੱਸ ਦਈਏ ਕਿ ਕੁਝ ਦਿਨਾਂ ਬਾਅਦ UPI ਦਾ ਇਸਤੇਮਾਲ ਕਰਨ ਦੇ ਵਿੱਚ ਕੁਝ ਨਿਯਮ ਨੇ ਬਦਲ ਜਾਣਗੇ। ਕੁਝ ਅਪਡੇਟਸ ਆਈਆਂ ਨੇ ਨਵੀਆਂ। 1 ਅਗਸਤ ਤੋਂ ਕੀ ਕੀ ਬਦਲਣ ਜਾ ਰਿਹਾ ਹੈ, ਅੱਜ ਦੇ ਇਸ Video ਦੇ ਵਿੱਚ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਰਹੇ ਹਾਂ। 1 ਅਗਸਤ ਤੋਂ UPI account ਦੇ ਵਿੱਚ ਜੇਕਰ ਤੁਸੀਂ ਬੈਲੈਂਸ ਚੈੱਕ ਕਰਦੇ ਹੋ, ਆਟੋ ਪੇ ਰਿਕੁਐਸਟ ਕਰਦੇ ਹੋ, ਫੇਲ ਟ੍ਰਾਂਜੈਕਸ਼ਨ ਦੀ ਡਿਜੀਟਲ ਤੇ ਨਵੇਂ ਅਕਾਊਂਟ ਦੀ ਵੈਰੀਫਿਕੇਸ਼ਨ ਪ੍ਰਕਿਰਿਆ, ਇਸ ਦੇ ਵਿੱਚ ਬਦਲਾਵ ਹੋਣ ਜਾ ਰਹੇ ਨੇ। ਤੁਹਾਨੂੰ ਇਸ ਦੇ ਵਿੱਚ ਵਿਸਤਾਰ ਦੇ ਵਿੱਚ ਜਾਣਕਾਰੀ ਵੀ ਹੈ, ਉਹ ਵੀ ਦੱਸ ਦਿੰਦੇ ਆ ਕਿ ਕਿਹੜੇ ਕਿਹੜੀਆਂ ਚੀਜ਼ਾਂ ਨੇ ਬਦਲਣ ਜਾ ਰਹੀਆਂ ਨੇ। ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਫੇਲ ਟ੍ਰਾਂਜੈਕਸ਼ਨ ਜਾਂ ਫਿਰ ਤੇਜ਼ ਅਪਡੇਟ ਦਾ। UPI ਦੇ ਵਿੱਚ ਫੇਲ ਟ੍ਰਾਂਜੈਕਸ਼ਨ ਵੱਡੀ ਸਮੱਸਿਆ ਹੈ। ਲਗਾਤਾਰ ਲੋਕ ਭੁਗਤਾਨ ਕਰਦੇ ਨੇ, ਵੱਡੀ ਗਿਣਤੀ ਦੇ ਵਿੱਚ ਭੁਗਤਾਨ ਕਰਦੇ ਨੇ ਅਤੇ ਕਈ ਵਾਰ ਭੁਗਤਾਨ ਕਰਨ ਲੱਗੇ ਜੋ ਟ੍ਰਾਂਜੈਕਸ਼ਨ ਫੇਲ ਹੋ ਜਾਂਦੀ ਹੈ। ਖਾਤੇ ਦੇ ਵਿੱਚ ਕਈ ਵਾਰ ਭੇਜਣ ਵਾਲੇ ਦੇ ਬੈਲੈਂਸ ਤਾਂ ਕੱਟ ਜਾਂਦਾ ਹੈ, ਪਰ ਪੇਮੈਂਟ ਅੱਗੇ ਨਹੀਂ ਪਹੁੰਚਦੀ। ਸੋ ਦੱਸ ਦਈਏ ਕਿ NPCI ਨੇ ਇਸ ਦੇ ਵਿੱਚ ਹੱਲ ਕੱਢ ਲਿਆ ਹੈ। UPI apps ਹੁਣ ਕੁਝ ਹੀ ਮਿੰਟ ਦੇ ਵਿੱਚ ਰੀਅਲ ਪੇਮੈਂਟ ਸਟੇਟਸ ਦਿਖਾਣਗੇ। ਇਸ ਤੋਂ ਪਹਿਲਾਂ ਐਪਸ ਦੇ ਵਿੱਚ ਟ੍ਰਾਂਜੈਕਸ਼ਨ ਸਟੇਟਸ ਪ੍ਰੋਸੈਸਿੰਗ ਜਾਂ ਫਿਰ ਪੈਂਡਿੰਗ ਦਿਖਾਈ ਦਿੰਦਾ ਸੀ। 1 ਅਗਸਤ ਤੋਂ ਅਜਿਹਾ ਹੁਣ ਬਿਲਕੁਲ ਵੀ ਨਹੀਂ ਹੋਣ ਵਾਲਾ ਹੈ। ਇਸ ਦਾ ਮਤਲਬ ਹੈ ਕਿ ਯੂਜ਼ਰਸ ਕੁਝ ਹੀ ਮਿੰਟਾਂ ਦੇ ਵਿੱਚ ਟ੍ਰਾਂਜੈਕਸ਼ਨ ਦਾ ਸਟੇਟਸ ਪਤਾ ਕਰ ਲੈਣਗੇ। ਇਸ ਦੇ ਨਾਲ ਹੀ ਜੇਕਰ ਕੋਈ ਪੇਮੈਂਟ ਰੁਕ ਜਾਂਦੀ ਹੈ ਤਾਂ ਯੂਜ਼ਰਸ ਤਿੰਨ ਵਾਰੀ ਇਸ ਦਾ ਸਟੇਟਸ ਚੈੱਕ ਕਰਦੇ ਹਨ, ਉਹ ਵੀ 90 ਮਿੰਟ ਦੇ ਅੰਤਰਾਲ ਦੇ ਨਾਲ। ਇਸ ਤੋਂ ਇਲਾਵਾ ਬੈਲੈਂਸ ਚੈੱਕ ਕਰਨ ਤੇ ਲਿਮਿਟ ਲਗਾ ਦਿੱਤੀ ਗਈ ਹੈ। ਲੋਕ ਬਾਰ-ਬਾਰ ਬੈਲੈਂਸ ਚੈੱਕ ਕਰਦੇ ਨੇ। ਬਾਰ-ਬਾਰ ਬੈਲੈਂਸ ਚੈੱਕ ਕਰਨ ਦੀ ਆਦਤ ਜੋ ਕਿ ਹੁਣ ਛੱਡਣੀ ਪਏਗੀ, ਕਿਉਂਕਿ UPI ਦੇ ਰਾਹੀਂ ਜਦੋਂ ਵੀ ਯੂਜ਼ਰਸ ਆਪਣਾ ਬੈਲੈਂਸ ਚੈੱਕ ਕਰਦੇ ਨੇ ਤਾਂ ਸਰਵਰ ਤੇ ਕਾਫੀ ਲੋਡ ਪੈਂਦਾ ਹੈ, ਕਾਫੀ ਜ਼ੋਰ ਲੱਗਦਾ ਹੈ ਸਰਵਰ ਤੇ। ਸੋ ਇਹ ਲੋਡ ਉਸ ਸਮੇਂ ਹੋਰ ਵੀ ਵੱਧ ਜਾਂਦਾ ਹੈ ਜਦੋਂ ਯੂਜ਼ਰਸ ਬਾਇਓਮੈਟ੍ਰਿਕ ਆਥੈਂਟੀਕੇਸ਼ਨ ਜਿਵੇਂ ਕਿ ਫੇਸ ID ਜਾਂ ਫਿਰ ਫਿੰਗਰਪ੍ਰਿੰਟਸ ਦਾ ਇਸਤੇਮਾਲ ਕਰਦੇ ਨੇ। ਲੋਡ ਨੂੰ ਘਟਾਉਣ ਦੇ ਲਈ ਹੁਣ ਬੈਲੈਂਸ ਚੈੱਕ ਕਰਨ ਤੇ ਲਿਮਿਟ ਲਗਾ ਦਿੱਤੀ ਹੈ, ਯਾਨੀ ਕਿ ਇੱਕ ਤੈਅ ਸੀਮਾ ਤੱਕ ਬੈਲੈਂਸ ਚੈੱਕ ਕਰ ਪਾਓਗੇ। ਜੇਕਰ ਤੁਸੀਂ ਬਾਰ-ਬਾਰ ਬੈਲੈਂਸ ਚੈੱਕ ਕਰਨ ਦੇ ਆਦੀ ਹੋ ਤਾਂ ਇਸ ਆਦਤ ਨੂੰ ਛੱਡਣਾ ਪਵੇਗਾ, ਕਿਉਂਕਿ ਬੈਲੈਂਸ ਚੈੱਕ ਕਰਨ ਦੀ ਲਿਮਿਟ ਹੁਣ ਸਿਰਫ 50 ਵਾਰੀ ਹੈ, ਯਾਨੀ ਕਿ ਇੱਕ ਦਿਨ ਦੇ ਵਿੱਚ ਤੁਸੀਂ ਸਿਰਫ 50 ਵਾਰ ਬੈਲੈਂਸ ਚੈੱਕ ਕਰ ਪਾਓਗੇ। OTT subscription ਜੇਕਰ ਤੁਸੀਂ ਲੈ ਰੱਖੀ ਹੈ, ਰੈਂਟ ਭਰਦੇ ਹੋ, SIP ਵਰਗੇ ਭੁਗਤਾਨ ਕਰਦੇ ਹੋ, ਆਟੋ ਪੇ ਸੈੱਟ ਕੀਤੇ ਹੋਏ ਨੇ, ਵੱਖ-ਵੱਖ ਗਤੀਵਿਧੀਆਂ ਦੇ ਲਈ ਭੁਗਤਾਨ ਦੀ ਸਹੀ ਸਮੇਂ ਤੇ ਹੀ ਹੋਣਗੇ, ਪਰ 1 ਅਗਸਤ ਤੋਂ ਆਟੋ ਪੇ ਰਿਕੁਐਸਟ ਸਵੇਰੇ 10 ਵਜੇ ਤੋਂ ਪਹਿਲਾਂ, ਦੁਪਹਿਰੇ 1 ਵਜੇ ਤੋਂ ਸ਼ਾਮ 5 ਵਜੇ ਦੇ ਵਿਚਕਾਰ ਤੇ ਰਾਤ 9:30 ਵਜੇ ਤੋਂ ਬਾਅਦ ਹੀ ਸੰਭਵ ਹੋ ਪਾਣਗੇ, ਯਾਨੀ ਕਿ ਪੀਕ ਆਵਰਸ 'ਚ ਹੁੰਦੇ ਨੇ। ਜਦ ਇਸ ਦਾ ਸਭ ਤੋਂ ਜ਼ਿਆਦਾ ਵਰਤੋਂ ਹੁੰਦੀ ਹੈ UPI ਦੀ, ਉਸ ਸਮੇਂ ਆਟੋ ਡਿਡਕਟ ਸਿਸਟਮ ਲਾਗੂ ਨਹੀਂ ਹੋਵੇਗਾ, ਯਾਨੀ ਕਿ ਇਹਨਾਂ ਸਮਿਆਂ ਤੋਂ ਇਲਾਵਾ ਆਟੋ ਪੇ ਡਿਡਕਟ ਹੋਵੇਗਾ। ਸੋ ਇਹ ਜੋ ਕੁਝ ਨਿਯਮ ਨੇ ਜਿਨ੍ਹਾਂ ਦੇ ਵਿੱਚ ਬਦਲਾਵ ਹੋਣ ਜਾ ਰਿਹਾ ਹੈ, 1 ਅਗਸਤ ਤੋਂ ਇਹ ਬਦਲਾਵ ਜੋ ਕਿ ਹੁਣ ਹੋਣ ਜਾ ਰਹੇ ਨੇ। ਡਿਜੀਟਲੀ ਪੇਮੈਂਟ ਕਰਨ ਦੇ ਲਈ ਹਰ ਕੋਈ UPI apps ਦੀ ਵਰਤੋਂ ਕਰਦਾ ਹੈ, ਪਰ UPI ਨਿਯਮਾਂ ਦੇ ਵਿੱਚ ਕੁਝ ਬਦਲਾਵ ਹੋਣ ਜਾ ਰਹੇ ਨੇ। National Payments Corporation of India ਨੇ 1 ਅਗਸਤ ਤੋਂ UPI ਦੇ ਵਿੱਚ ਕੁਝ ਬਦਲਾਵ ਕਰਨ ਦੇ ਨਿਯਮ ਦੱਸੇ ਨੇ। ਦੱਸ ਦਈਏ ਕਿ ਕੁਝ ਦਿਨਾਂ ਬਾਅਦ UPI ਦਾ ਇਸਤੇਮਾਲ ਕਰਨ ਦੇ ਵਿੱਚ ਕੁਝ ਨਿਯਮ ਨੇ ਬਦਲ ਜਾਣਗੇ। ਕੁਝ ਅਪਡੇਟਸ ਆਈਆਂ ਨੇ ਨਵੀਆਂ। 1 ਅਗਸਤ ਤੋਂ ਕੀ ਕੀ ਬਦਲਣ ਜਾ ਰਿਹਾ ਹੈ, ਅੱਜ ਦੇ ਇਸ Video ਦੇ ਵਿੱਚ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਰਹੇ ਹਾਂ। 1 ਅਗਸਤ ਤੋਂ UPI account ਦੇ ਵਿੱਚ ਜੇਕਰ ਤੁਸੀਂ ਬੈਲੈਂਸ ਚੈੱਕ ਕਰਦੇ ਹੋ, ਆਟੋ ਪੇ ਰਿਕੁਐਸਟ ਕਰਦੇ ਹੋ, ਫੇਲ ਟ੍ਰਾਂਜੈਕਸ਼ਨ ਦੀ ਡਿਜੀਟਲ ਤੇ ਨਵੇਂ ਅਕਾਊਂਟ ਦੀ ਵੈਰੀਫਿਕੇਸ਼ਨ ਪ੍ਰਕਿਰਿਆ, ਇਸ ਦੇ ਵਿੱਚ ਬਦਲਾਵ ਹੋਣ ਜਾ ਰਹੇ ਨੇ। ਤੁਹਾਨੂੰ ਇਸ ਦੇ ਵਿੱਚ ਵਿਸਤਾਰ ਦੇ ਵਿੱਚ ਜਾਣਕਾਰੀ ਵੀ ਹੈ, ਉਹ ਵੀ ਦੱਸ ਦਿੰਦੇ ਆ ਕਿ ਕਿਹੜੇ-ਕਿਹੜੀਆਂ ਚੀਜ਼ਾਂ ਨੇ ਬਦਲਣ ਜਾ ਰਹੀਆਂ ਨੇ। ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਫੇਲ ਟ੍ਰਾਂਜੈਕਸ਼ਨ ਜਾਂ ਫਿਰ ਤੇਜ਼ ਅਪਡੇਟ ਦਾ। UPI ਦੇ ਵਿੱਚ ਫੇਲ ਟ੍ਰਾਂਜੈਕਸ਼ਨ ਵੱਡੀ ਸਮੱਸਿਆ ਹੈ। ਲਗਾਤਾਰ ਲੋਕ ਭੁਗਤਾਨ ਕਰਦੇ ਨੇ, ਵੱਡੀ ਗਿਣਤੀ ਦੇ ਵਿੱਚ ਭੁਗਤਾਨ ਕਰਦੇ ਨੇ ਅਤੇ ਕਈ ਵਾਰ ਭੁਗਤਾਨ ਕਰਨ ਲੱਗੇ ਜੋ ਟ੍ਰਾਂਜੈਕਸ਼ਨ ਫੇਲ ਹੋ ਜਾਂਦੀ ਹੈ। ਖਾਤੇ ਦੇ ਵਿੱਚ ਕਈ ਵਾਰ ਭੇਜਣ ਵਾਲੇ ਦੇ ਬੈਲੈਂਸ ਤਾਂ ਕੱਟ ਜਾਂਦਾ ਹੈ, ਪਰ ਪੇਮੈਂਟ ਅੱਗੇ ਨਹੀਂ ਪਹੁੰਚਦੀ। ਸੋ ਦੱਸ ਦਈਏ ਕਿ NPCI ਨੇ ਇਸ ਦੇ ਵਿੱਚ ਹੱਲ ਕੱਢ ਲਿਆ ਹੈ। UPI apps ਹੁਣ ਕੁਝ ਹੀ ਮਿੰਟ ਦੇ ਵਿੱਚ ਰੀਅਲ ਪੇਮੈਂਟ ਸਟੇਟਸ ਦਿਖਾਣਗੇ। ਇਸ ਤੋਂ ਪਹਿਲਾਂ ਐਪਸ ਦੇ ਵਿੱਚ ਟ੍ਰਾਂਜੈਕਸ਼ਨ ਸਟੇਟਸ ਪ੍ਰੋਸੈਸਿੰਗ ਜਾਂ ਫਿਰ ਪੈਂਡਿੰਗ ਦਿਖਾਈ ਦਿੰਦਾ ਸੀ। 1 ਅਗਸਤ ਤੋਂ ਅਜਿਹਾ ਹੁਣ ਬਿਲਕੁਲ ਵੀ ਨਹੀਂ ਹੋਣ ਵਾਲਾ। ਇਸ ਦਾ ਮਤਲਬ ਹੈ ਕਿ ਯੂਜ਼ਰਸ ਕੁਝ ਹੀ ਮਿੰਟਾਂ ਦੇ ਵਿੱਚ ਟ੍ਰਾਂਜੈਕਸ਼ਨ ਦਾ ਸਟੇਟਸ ਪਤਾ ਕਰ ਲੈਣਗੇ। ਇਸ ਦੇ ਨਾਲ ਹੀ ਜੇਕਰ ਕੋਈ ਪੇਮੈਂਟ ਰੁਕ ਜਾਂਦੀ ਹੈ ਤਾਂ ਯੂਜ਼ਰਸ ਤਿੰਨ ਵਾਰੀ ਇਸ ਦਾ ਸਟੇਟਸ ਚੈੱਕ ਕਰਦੇ ਹਨ, ਉਹ ਵੀ 90 ਮਿੰਟ ਦੇ ਅੰਤਰਾਲ ਦੇ ਨਾਲ। ਇਸ ਤੋਂ ਇਲਾਵਾ ਬੈਲੈਂਸ ਚੈੱਕ ਕਰਨ ਤੇ ਲਿਮਿਟ ਲਗਾ ਦਿੱਤੀ ਗਈ ਹੈ। ਲੋਕ ਬਾਰ-ਬਾਰ ਬੈਲੈਂਸ ਚੈੱਕ ਕਰਦੇ ਨੇ। ਬਾਰ-ਬਾਰ ਬੈਲੈਂਸ ਚੈੱਕ ਕਰਨ ਦੀ ਆਦਤ ਜੋ ਕਿ ਹੁਣ ਛੱਡਣੀ ਪਏਗੀ, ਕਿਉਂਕਿ UPI ਦੇ ਰਾਹੀਂ ਜਦੋਂ ਵੀ ਯੂਜ਼ਰਸ ਆਪਣਾ ਬੈਲੈਂਸ ਚੈੱਕ ਕਰਦੇ ਨੇ ਤਾਂ ਸਰਵਰ ਤੇ ਕਾਫੀ ਲੋਡ ਪੈਂਦਾ ਹੈ, ਕਾਫੀ ਜ਼ੋਰ ਲੱਗਦਾ ਹੈ ਸਰਵਰ ਤੇ। ਸੋ ਇਹ ਲੋਡ ਉਸ ਸਮੇਂ ਹੋਰ ਵੀ ਵੱਧ ਜਾਂਦਾ ਹੈ ਜਦੋਂ ਯੂਜ਼ਰਸ ਬਾਇਓਮੈਟ੍ਰਿਕ ਆਥੈਂਟੀਕੇਸ਼ਨ ਜਿਵੇਂ ਕਿ ਫੇਸ ID ਜਾਂ ਫਿਰ ਫਿੰਗਰਪ੍ਰਿੰਟਸ ਦਾ ਇਸਤੇਮਾਲ ਕਰਦੇ ਨੇ।
ਲੋਡ ਨੂੰ ਘਟਾਉਣ ਦੇ ਲਈ ਹੁਣ ਬੈਲੈਂਸ ਚੈੱਕ ਕਰਨ ਤੇ ਲਿਮਿਟ ਲਗਾ ਦਿੱਤੀ ਹੈ, ਯਾਨੀ ਕਿ ਇੱਕ ਤੈਅ ਸੀਮਾ ਤੱਕ ਬੈਲੈਂਸ ਚੈੱਕ ਕਰ ਪਾਓਗੇ। ਜੇਕਰ ਤੁਸੀਂ ਬਾਰ-ਬਾਰ ਬੈਲੈਂਸ ਚੈੱਕ ਕਰਨ ਦੇ ਆਦੀ ਹੋ ਤਾਂ ਇਸ ਆਦਤ ਨੂੰ ਛੱਡਣਾ ਪਵੇਗਾ, ਕਿਉਂਕਿ ਬੈਲੈਂਸ ਚੈੱਕ ਕਰਨ ਦੀ ਲਿਮਿਟ ਹੁਣ ਸਿਰਫ 50 ਵਾਰੀ ਹੈ, ਯਾਨੀ ਕਿ ਇੱਕ ਦਿਨ ਦੇ ਵਿੱਚ ਤੁਸੀਂ ਸਿਰਫ 50 ਵਾਰ ਬੈਲੈਂਸ ਚੈੱਕ ਕਰ ਪਾਓਗੇ। OTT subscription ਜੇਕਰ ਤੁਸੀਂ ਲੈ ਰੱਖੀ ਹੈ, ਰੈਂਟ ਭਰਦੇ ਹੋ, SIP ਵਰਗੇ ਭੁਗਤਾਨ ਕਰਦੇ ਹੋ, ਆਟੋ ਪੇ ਸੈੱਟ ਕੀਤੇ ਹੋਏ ਨੇ ਵੱਖ-ਵੱਖ ਗਤੀਵਿਧੀਆਂ ਦੇ ਲਈ, ਭੁਗਤਾਨ ਦੀ ਸਹੀ ਸਮੇਂ ਤੇ ਹੀ ਹੋਣਗੇ, ਪਰ 1 ਅਗਸਤ ਤੋਂ ਆਟੋ ਪੇ ਰਿਕੁਐਸਟ ਸਵੇਰੇ 10 ਵਜੇ ਤੋਂ ਪਹਿਲਾਂ, ਦੁਪਹਿਰੇ 1 ਵਜੇ ਤੋਂ ਸ਼ਾਮ 5 ਵਜੇ ਦੇ ਵਿਚਕਾਰ ਤੇ ਰਾਤ 9:30 ਵਜੇ ਤੋਂ ਬਾਅਦ ਹੀ ਸੰਭਵ ਹੋ ਪਾਣਗੇ, ਯਾਨੀ ਕਿ ਪੀਕ ਆਵਰਸ 'ਚ ਹੁੰਦੇ ਨੇ, ਜਦ ਇਸ ਦਾ ਸਭ ਤੋਂ ਜ਼ਿਆਦਾ ਵਰਤੋਂ ਹੁੰਦੀ ਹੈ UPI ਦੀ, ਉਸ ਸਮੇਂ ਆਟੋ ਡਿਡਕਟ ਸਿਸਟਮ ਲਾਗੂ ਨਹੀਂ ਹੋਵੇਗਾ, ਯਾਨੀ ਕਿ ਇਹਨਾਂ ਸਮਿਆਂ ਤੋਂ ਇਲਾਵਾ ਆਟੋ ਪੇ ਡਿਡਕਟ ਹੋਵੇਗਾ। ਸੋ ਇਹ ਜੋ ਕੁਝ ਨਿਯਮ ਨੇ ਜਿਨ੍ਹਾਂ ਦੇ ਵਿੱਚ ਬਦਲਾਵ ਹੋਣ ਜਾ ਰਿਹਾ ਹੈ, 1 ਅਗਸਤ ਤੋਂ ਇਹ ਬਦਲਾਵ ਜੋ ਕਿ ਹੁਣ ਹੋਣ ਜਾ ਰਹੇ ਨੇ।